ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ BCA semester first ਦੇ ਕਹਾਣੀ ਉਜਾੜ, ਪਹਿਲੀ ਕਹਾਣੀ ਉਜਾੜ ਪੜ੍ਹਨ ਜਾ ਰਹੇ ਹਾਂ, ਜਿਸ ਦਾ ਸਾਰ ਮੈਂ ਤੁਹਾਨੂੰ ਪੜ੍ਹ ਕੇ ਸੁਣਾਵਾਂਗੀ। ਉਜਾੜ ਕਹਾਣੀ ਪੰਜਾਬੀ ਸਾਹਿਤ ਦੇ ਪ੍ਰਸਿੱਧ ਕਹਾਣੀਕਾਰ ਕੁਲਵਿੰਦਰ ਸਿੰਘ ਵਿਰਕ ਦੀ ਲਿਖੀ ਹੋਈ ਹੈ। ਇਸ ਵਿੱਚ ਕਹਾਣੀਕਾਰ ਨੇ ਸਾਡੀ ਰਵਾਇਤੀ ਸਮਾਜਿਕ ਵਿਵਸਥਾ ਵਿੱਚ ਆਈਆਂ ਲੋਕਤੰਤਰੀ ਪ੍ਰਤੀਕਿਰਿਆ ਦੇ ਫਲਸਰੂਪ ਜ਼ਿਮੀਂਦਾਰ ਦੀ ਮਾਨਸਿਕਤਾ ਦੇ ਸੰਕਟ ਨੂੰ ਪੇਸ਼ ਕੀਤਾ ਹੈ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਆਲਾ ਸਿੰਘ ਹੁਣ ਬੁੱਢਾ ਹੋ ਗਿਆ ਸੀ, ਪਰ ਉਹ ਅਜੇ ਵੀ ਆਪਣਾ ਖੜਕਾ-ਦੜਕਾ ਰੱਖਦਾ ਸੀ। ਉਸ ਦੀ ਨਜ਼ਰ ਪਹਿਲਾਂ ਨਾਲੋਂ ਤੇਜ਼ ਜਾਪਦੀ ਸੀ। ਉਸ ਦੇ ਚਿਹਰੇ ਉੱਪਰ ਕੋਈ ਝੁਰੜੀ ਨਹੀਂ ਸੀ। ਉਸ ਨੇ ਬਹੁਤ ਸਾਰੇ ਦੰਦ ਕਢਵਾ ਦਿੱਤੇ ਸਨ, ਪਰ ਇਹਨਾਂ ਨਾਲ ਉਸ ਨੂੰ ਚਿਹਰੇ ਦਾ ਰੋਅਬ ਨਹੀਂ ਸੀ ਵਿਗੜਿਆ। ਹਾਂ, ਉਹ ਕਈ ਚੀਜ਼ਾਂ ਦੇ ਸੁਆਦ ਤੋਂ ਵਾਂਝਾ ਹੋ ਗਿਆ ਸੀ, ਪਰ ਉਹ ਇਹਨਾਂ ਦੀ ਕਸਰ ਵਧੇਰੇ ਦੁੱਧ ਪੀ ਕੇ ਕੱਢ ਲੈਂਦਾ ਸੀ। ਉਹ ਅਜੇ ਵੀ ਹਲ ਵਾਹੁਣ ਲੱਗ ਪੈਂਦਾ ਸੀ। ਉਹ ਆਪਣੇ ਬੁੱਢਿਆਂ ਢੱਗਿਆਂ ਦੀ ਰਗ-ਰਗ ਤੋਂ ਜਾਣੂ ਸੀ। ਧੌਲੇ ਢੱਗੇ ਦਾ ਜਨਮ ਉਸ ਦੇ ਕੋਲ ਹੀ ਹੋਇਆ ਸੀ ਤੇ ਇਹ ਨਿੱਕਾ ਹੁੰਦਾ ਬੜਾ ਚੁਸਤ, ਸ਼ੈਤਾਨ ਤੇ ਅੱਥਰਾ ਹੁੰਦਾ ਸੀ। ਇਹ ਆਪਣੀ ਉਮਰ ਦੇ ਪਹਿਲੇ ਵਰ੍ਹਿਆਂ ਵਿੱਚ ਹੀ ਮਸਾਂ ਕਾਬੂ ਆਉਂਦਾ ਸੀ। ਕੰਮ ਕਰਨ ਲਈ ਵੀ ਬੜਾ ਤਕੜਾ ਸੀ, ਪਰ ਹੁਣ ਇਹ ਬੜਾ ਅਸੀਲ ਬਣ ਚੁੱਕਾ ਸੀ। 15 ਵਰ੍ਹੇ ਪਹਿਲਾਂ ਹੀ ਧੌਲਾ ਵੇਹੜਕਾ ਤੇ ਆਲਾ ਸਿੰਘ ਦੋਵੇਂ ਜਿਉਂਦੇ ਸਨ, ਪਰ ਹੁਣ ਕੇਵਲ ਆਲਾ ਸਿੰਘ ਹੀ ਜਿਉਂਦਾ ਸੀ। ਆਲਾ ਸਿੰਘ ਦੇ ਜਿਉਂਦੇ ਹੋਣ ਦਾ ਉਸ ਦੇ ਘਰਦਿਆਂ, ਪਿੰਡ ਵਾਲਿਆਂ ਤੇ ਲੋਕ ਦੇ ਪਿੰਡਾਂ ਵਾਲਿਆਂ ਨੂੰ ਪਤਾ ਸੀ। ਆਲੇ ਸਿੰਘ ਦੇ ਪਿੰਡਾਂ ਵਿੱਚ ਉਸ ਦਾ ਨਾਂ ਮਾਨੋ ਹਵਾ ਵਿੱਚ ਉੱਕਰਿਆ ਹੋਇਆ ਸੀ। ਪਹਿਲੇ ਵਰ੍ਹਿਆਂ ਵਿੱਚ ਉਹ ਇੰਨਾ ਤਕੜਾ ਸੀ ਕਿ ਨੇੜੇ-ਤੇੜੇ ਦੇ ਪਿੰਡਾਂ ਵਿੱਚ ਕੋਈ ਬੰਦਾ ਉਸ ਦੇ ਮੇਲ ਦਾ ਨਹੀਂ ਸੀ। ਨਹਿਰਾਂ ਬਣਨ ਸਮੇਂ ਉਸ ਨੇ ਆਪਣੇ ਪੁਰਾਣੇ ਪਿੰਡਾਂ ਤੋਂ 5-6 ਕੋਹ ਦੂਰ ਆਪਣੀ ਜ਼ਮੀਨ ਵਿੱਚ ਨਵੇਂ ਪਿੰਡ ਦੀ ਨੀਂਹ ਰੱਖੀ ਸੀ। ਉਸ ਨੂੰ ਮੁਨਸਫ਼ ਮੰਨ ਕੇ ਪਿੰਡ ਨੇ ਆਪਣੇ ਘਰਾਂ ਲਈ ਹਾਤੇ ਵੰਡੇ ਸਨ। ਉਸ ਦੇ ਜ਼ੋਰ ਦੇਣ 'ਤੇ ਪਿੰਡ ਨੇ ਨੂੰ ਵੀ ਹਾਤੇ ਮਿਲੇ ਸਨ, ਜਦ ਕਿ ਨੇੜੇ ਦੇ ਪਿੰਡ ਵਿੱਚ ਕਮੀਆਂ ਦੀ ਆਪਣੀ ਕੋਈ ਥਾਂ ਨਹੀਂ ਸੀ। ਉਸ ਨੇ ਉੱਦਮ ਕਰ ਕੇ ਪਿੰਡ ਵਿੱਚ ਸਾਂਝਾ ਖੂਹ ਲਗਵਾ ਕੇ ਪਿੰਡ ਵਾਲਿਆਂ ਦੀ ਛੱਪੜਾਂ ਦੇ ਪਾਣੀ ਤੋਂ ਖ਼ਲਾਸੀ ਕਰਾਈ ਸੀ। ਫਿਰ ਉਸ ਨੇ ਇੱਕ ਦੋ ਵੱਡੇ ਅਫ਼ਸਰਾਂ ਨੂੰ ਮਿਲ ਕੇ ਪਿੰਡ ਵਿੱਚ ਡਾਕਖ਼ਾਨਾ ਖੁਲ੍ਹਵਾਇਆ ਸੀ। ਉਸ ਨੂੰ ਆਪਣੀ ਇਸ ਪ੍ਰਾਪਤੀ ਉੱਪਰ ਬੜਾ ਮਾਣ ਸੀ। ਨਾਲ ਦੇ ਪਿੰਡ ਦੇ ਬੜੇ ਵੱਡੇ ਜ਼ਿਮੀਂਦਾਰ ਮਲਕ ਸਾਹਿਬ ਨੂੰ ਹਰ ਐਤਵਾਰ ਨੂੰ ਲਾਹੌਰੋਂ ਆਈ ਆਪਣੀ ਅਖ਼ਬਾਰ ਘੋੜੀ ਉੱਪਰ ਆਪਣਾ ਨੌਕਰ ਭੇਜ ਕੇ ਆਲਾ ਸਿੰਘ ਦੇ ਪਿੰਡ ਦੇ ਡਾਕਖ਼ਾਨੇ ਤੋਂ ਮੰਗਵਾਉਣੀ ਪੈਂਦੀ। ਇਸ ਗੱਲ ਨਾਲ ਆਲਾ ਸਿੰਘ ਆਪਣੇ ਆਪ ਨੂੰ ਬਹੁਤ ਵੱਡਾ ਆਦਮੀ ਸਮਝਦਾ। ਆਲਾ ਸਿੰਘ ਆਪਣੇ ਪਿੰਡ ਦੇ ਨੇੜੇ ਨਵੀਂ ਆਬਾਦੀ ਵਿੱਚ ਦੂਜੇ ਜ਼ਿਲ੍ਹਿਆਂ ਤੋਂ ਆ ਕੇ ਵਸੇ ਆਬਾਦਕਾਰਾਂ ਨੂੰ ਬੰਦੇ ਹੀ ਨਹੀਂ ਸਮਝਦਾ। ਉਹ ਉਹਨਾਂ ਦੀਆਂ ਗੁਆਚੀਆਂ ਮੱਝਾਂ ਕੋਲ ਦੇ ਜੰਗਲੀ ਪਿੰਡਾਂ ਤੋਂ ਮੁੜਾ ਦਿੰਦਾ, ਪਰ ਕਈ ਵਾਰੀ ਉਹ ਕੁਝ ਭਰਾ ਨੂੰ ਨਾਲ ਲੈ ਕੇ ਆਬਾਦਕਾਰਾਂ ਦੀਆਂ ਪੱਕੀਆਂ ਕਣਕਾਂ ਧੋਕੇ-ਧੱਕੀ ਵਢਾ ਲੈਂਦਾ। ਆਪਣੇ ਪਿੰਡ ਦੇ ਸਾਰੇ ਰੰਡੇ-ਕੁੰਡੇ ਆਲਾ ਸਿੰਘ ਨੇ ਉਹਨਾਂ ਪਿੰਡਾਂ ਵਿੱਚ ਵਿਆਹ ਲਏ ਸਨ। ਆਲਾ ਸਿੰਘ ਆਏ-ਗਏ ਦੀ ਸੇਵਾ ਕਰਨ ਲਈ ਪ੍ਰਸਿੱਧ ਸੀ। ਉਸ ਨੇ ਅਕਾਲੀਆਂ ਦੇ ਇੱਕ ਜਥੇ ਨੂੰ ਰੋਟੀ ਖੁਆਉਣ ਬਦਲੇ ਕੈਦ ਵੀ ਕੱਟੀ ਸੀ। ਇੱਕ ਵਾਰੀ ਉਸ ਨੇ ਰਾਹ ਵਿੱਚ ਆਪਣੇ ਪਿੰਡ ਦੇ ਈਸਾਈ ਵੀਰੂ ਦੀ ਵਿਆਹੀ ਕੁੜੀ ਤੇ ਉਸ ਦੀ ਪਤਨੀ ਨੂੰ ਆਪਣੀ ਘੋੜੀ ਉੱਪਰ ਚੜ੍ਹਾ ਲਿਆ ਸੀ ਤੇ ਫਿਰ ਕੁੜੀ ਨੂੰ ਮੁੜ ਸਹੁਰੇ ਆਉਣ-ਜਾਣ ਲਈ ਆਪਣੀ ਘੋੜੀ ਸੌਂਪ ਦਿੱਤੀ ਸੀ। ਪਰੰਤੂ ਹੁਣ ਤਾਂ ਪਿੰਡ ਵਿੱਚ ਕੁਝ ਹਵਾ ਹੀ ਉਲਟੀ ਚੱਲ ਪਈ ਸੀ। ਉਸ ਦੇ ਆਪਣੇ ਛਤਾਏ ਸਾਂਝੇ ਟੱਪ ਹੇਠ ਕਵਾ ਰੌਲੀ ਪਈ ਰਹਿੰਦੀ ਸੀ। ਉੱਥੇ ਜਾਂ ਕੁਝ ਮੁੰਡੇ ਤਾਸ਼ ਖੇਡਦੇ ਝਗੜਦੇ ਰਹਿੰਦੇ ਸਨ ਤੇ ਜਾਂ ਕੋਈ ਪਾੜਾ ਅਖ਼ਬਾਰ ਸੁਣਾਉਂਦਾ ਰਹਿੰਦਾ ਸੀ। ਲੋਕਾਂ ਦਾ ਧਿਆਨ ਅਖ਼ਬਾਰ ਵਿੱਚ ਰਹਿੰਦਾ ਹੋਣ ਕਰਕੇ ਹੋਰ ਕੋਈ ਗੱਲ ਨਾ ਹੋ ਸਕਦੀ। ਆਲਾ ਸਿੰਘ ਨੂੰ ਅਖ਼ਬਾਰ ਤੋਂ ਚਿੜ ਸੀ। ਉਹ ਇਸ ਵਿੱਚ ਲਿਖੀਆਂ ਗੱਲਾਂ ਨੂੰ ਝੂਠ ਆਖਦਾ ਸੀ, ਪਰ ਉਸ ਦੀ ਇਸ ਗੱਲ ਨੂੰ ਕੋਈ ਨਾ ਸੁਣਦਾ। ਕਦੇ-ਕਦੇ ਆਲਾ ਸਿੰਘ ਭਾਈ ਹੁਰਾਂ ਨੂੰ ਟੱਪ ਹੇਠ ਪੰਥ ਪ੍ਰਕਾਸ਼ ਜਾਂ ਰਾਜ ਖ਼ਾਲਸਾ ਪੜ੍ਹਨ ਲਈ ਦਿੰਦਾ ਤਾਂ ਸਭ ਪਾਸੇ ਚੁੱਪ ਛਾ ਜਾਂਦੀ। ਆਲਾ ਸਿੰਘ ਨੂੰ ਆਪਣਾ ਰੋਅਬ ਪਸਰਿਆ ਲੱਗਦਾ, ਪਰ ਉਸ ਦਾ ਇਹ ਹਥਿਆਰ ਕਦੇ-ਕਦੇ ਹੀ ਚੱਲ ਸਕਦਾ, ਰੋਜ਼ ਨਹੀਂ। ਕਦੀ-ਕਦੀ ਟੱਪ ਹੇਠ ਅਕਾਲੀਆਂ, ਕਾਂਗਰਸੀਆਂ ਤੇ ਰਾਜਨੀਤੀ ਬਹਿਸਾਂ ਹੁੰਦੀਆਂ। ਆਲਾ ਸਿੰਘ ਇਹਨਾਂ ਦੇ ਵਿਚਾਰਾਂ ਬਾਰੇ ਥੋੜ੍ਹੀ-ਬਹੁਤੀ ਵਾਕਫ਼ੀ ਰੱਖਦਾ ਸੀ। ਆਲਾ ਸਿੰਘ ਨੂੰ ਖੱਤਰੀਆਂ, ਕੰਮੀਆਂ ਤੇ ਜੱਟਾਂ ਨੂੰ ਆਪਸ ਵਿੱਚ ਬਰਾਬਰ ਬਹਿਸਾਂ ਕਰਨਾ ਤੇ ਇੱਕ ਦੂਜੇ ਦੇ ਬਰਾਬਰ ਬੈਠ ਕੇ ਗੱਲਾਂ ਕਰਨਾ ਚੰਗਾ ਨਹੀਂ ਸੀ ਲੱਗਦਾ। ਜਦੋਂ ਪਿੰਡ ਵਿੱਚ ਜਲਸੇ ਕਰਕੇ ਕਮਿਊਨਿਸਟ ਡਿਪਟੀ ਕਮਿਸ਼ਨਰਾਂ, ਪੁਲਿਸ ਕਪਤਾਨਾਂ ਤੇ ਥਾਣੇਦਾਰਾਂ ਦਾ ਵੀ ਲਿਹਾਜ਼ ਨਾ ਕਰਦੇ ਤਾਂ ਆਲਾ ਸਿੰਘ ਨੂੰ ਇਹ ਨਿਰਾਦਰ ਭਰੀਆਂ ਗੱਲਾਂ ਚੰਗੀਆਂ ਨਾ ਲੱਗਦੀਆਂ, ਕਿਉਂਕਿ ਉਸ ਨੇ ਉਹ ਵੇਲੇ ਦੇਖੇ ਸਨ ਜਦੋਂ ਕਿਸੇ ਨੰਬਰਦਾਰ ਜਾਂ ਜ਼ੈਲਦਾਰ ਦੇ ਵਿਰੁੱਧ ਗੱਲ ਕਹਿਣੀ ਜੁਰਮ ਸੀ। ਪਰ ਉਹ ਇਹ ਵੀ ਅਨੁਭਵ ਕਰਦਾ ਸੀ ਕਿ ਹੁਣ ਉਹ ਮੋਹਰਲੀ ਕਤਾਰ ਦੇ ਲੋਕਾਂ ਵਿੱਚ ਨਹੀਂ ਖਲੋਤਾ। ਕਈ ਫ਼ੌਜੀ ਮੁੰਡੇ ਦੁਨੀਆਂ ਗਾਹ ਕੇ ਆਏ ਸਨ। ਉਹ ਆਲਾ ਸਿੰਘ ਨੂੰ ਕਿੱਡਾ ਕੁ ਵੱਡਾ ਬੰਦਾ ਸਮਝ ਸਕਦੇ ਸਨ? ਇੱਕ ਕਵੀ ਦਾ ਵੱਡੇ-ਵੱਡੇ ਲੋਕਾਂ ਨਾਲ ਮੇਲ-ਮਿਲਾਪ ਸੀ। ਉਸ ਨੂੰ ਦੂਰ-ਦੂਰ ਦੇ ਜਲਸਿਆਂ ਤੋਂ ਸੱਦੇ ਆਉਂਦੇ। ਉਸ ਦੀਆਂ ਗੱਲਾਂ ਸੁਣ ਕੇ ਆਲਾ ਸਿੰਘ ਲੜਖੜਾ ਜਾਂਦਾ। ਆਲਾ ਸਿੰਘ ਨੇ ਪਿੰਡ ਵਿੱਚ ਸਭ ਤੋਂ ਉੱਚੀ ਥਾਂ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਸੀ ਵੇਖੀ ਅਤੇ ਇਸ ਤੋਂ ਬਿਨਾਂ ਉਹ ਹੁਣ ਹੋਰ ਕੋਈ ਨਵੀਂ ਥਾਂ ਕਬੂਲਣ ਲਈ ਤਿਆਰ ਨਹੀਂ ਸੀ। ਉਹ ਟੱਪ ਹੇਠਾਂ ਬੈਠ ਕੇ ਕਈ ਪ੍ਰਕਾਰ ਦੀਆਂ ਪੁਰਾਣੀਆਂ ਗੱਲਾਂ ਤੇ ਪਿੰਡ ਦੇ ਮੁੰਡਿਆਂ ਦੇ ਦਾਦਿਆਂ-ਪੜਦਾਦਿਆਂ ਦੇ ਘੋੜਾਂ ਤੇ ਦੌੜਾਂ ਦੀਆਂ ਗੱਲਾਂ ਸੁਣਾ ਕੇ ਲੋਕਾਂ ਦਾ ਧਿਆਨ ਖਿੱਚਣ ਦਾ ਯਤਨ ਕਰਦਾ, ਪਰ ਇਹ ਵੀ ਅੰਤ ਮੁੱਕ ਜਾਂਦੀਆਂ। ਥੋੜ੍ਹੀ ਦੇਰ ਆਰਾਮ ਰਹਿੰਦਾ ਤੇ ਫਿਰ ਕਾਵਾਂ-ਰੌਲੀ ਵਿੱਚ ਆਲਾ ਸਿੰਘ ਦੀ ਸ਼ਖ਼ਸੀਅਤ ਗੁਆਚ ਜਾਂਦੀ। ਇੱਕ ਦਿਨ ਆਲਾ ਸਿੰਘ ਇੱਕ ਵੱਡਾ ਸਾਰਾ ਇਨਾਮੀ ਘੋੜਾ ਮੁੱਲ ਲੈ ਆਇਆ। ਵਿਸਾਖੀ ਦੇ ਮੇਲੇ ਉੱਪਰ ਇਸ ਘੋੜੇ ਨੇ ਚੰਗੇ-ਚੰਗੇ ਘੋੜੇ-ਘੋੜੀਆਂ ਨੂੰ ਹਰਾ ਦਿੱਤਾ। ਆਲਾ ਸਿੰਘ ਦੀ ਹਵੇਲੀ ਘੋੜਾ ਵੇਖਣ ਵਾਲਿਆਂ ਦਾ ਮੇਲਾ ਲੱਗਾ ਰਹਿੰਦਾ। ਇੱਕ ਦਿਨ ਇੱਕ ਜੱਟ ਉਸ ਨਾਲ ਆਪਣੀ ਘੋੜੀ ਭਜਾਉਣ ਲਈ ਆਇਆ ਤੇ ਉਸ ਨੇ ਸ਼ਰਤ ਲਾ ਲਈ ਕਿ ਜਾਂ ਘੋੜਾ ਦੇ ਦੇਣੀ ਜਾਂ ਘੋੜਾ ਲੈ ਲੈਣਾ। ਆਲਾ ਸਿੰਘ ਨੇ ਸ਼ਰਤ ਜਿੱਤ ਕੇ ਵੀ ਘੋੜੀ ਨਾ ਲਈ। ਉਸ ਦੀ ਹਰ ਪਾਸਿਓਂ ਵਾਹ-ਵਾਹ ਹੋ ਗਈ। ਅਗਲੇ ਦਿਨ ਡਿਸਟ੍ਰਿਕਟ ਬੋਰਡ ਦੀ ਇੱਕ ਸੀਟ ਲਈ ਮੈਂਬਰ ਖੜ੍ਹਾ ਕਰਨ ਦੀ ਗੱਲ ਚੱਲ ਪਈ। ਆਲਾ ਸਿੰਘ ਨੇ ਕਿਹਾ ਕਿ ਪਿਛਲੀ ਵਾਰੀ ਸ਼ੇਰੇ ਦੀ ਬਰਾਬਰੀ ਦਾ ਮੈਂਬਰ ਸੀ, ਐਤਕੀਂ ਸਾਡੀ ਟਲੇਕੀਆਂ ਦੀ ਵਾਰੀ ਹੈ। ਆਲਾ ਸਿੰਘ ਦੀ ਗੱਲ ਕਿਸੇ ਨੂੰ ਜਚੀ ਨਾ। ਉਹ ਪਾਰਟੀਆਂ ਦੀਆਂ ਟਿਕਟਾਂ, ਪਾਲਸੀਆਂ, ਪ੍ਰੋਗਰਾਮਾਂ ਦੀਆਂ ਗੱਲਾਂ ਕਰਨ ਲੱਗ ਪਏ। ਆਲਾ ਸਿੰਘ ਨੂੰ ਆਪਣੀ ਕੁੱਲ ਨਾਲੋਂ ਟਿਕਟ ਨੂੰ ਚੰਗਾ ਸਮਝਣ ਵਾਲੇ ਲੋਕ ਚੰਗੇ ਨਾ ਲੱਗੇ।
ਉਹ ਉੱਠ ਕੇ ਆਪਣੀ ਹਵੇਲੀ ਨੂੰ ਚਲਾ ਗਿਆ। ਉੱਥੇ ਉਸਦਾ ਇੱਕ ਲੰਗੋਟੀਆ ਯਾਰ ਮੰਗਲ ਸਿੰਘ ਆਇਆ ਹੋਇਆ ਸੀ। ਕੁਝ ਦੇਰ ਗੱਲਾਂ ਕਰਨ ਮਗਰੋਂ ਮੰਗਲ ਸਿੰਘ ਨੇ ਉਸ ਨੂੰ ਪਿੰਡ ਵਿੱਚ ਟੱਪ ਹੇਠ ਚੱਲਣ ਲਈ ਕਿਹਾ, ਪਰ ਆਲਾ ਸਿੰਘ ਨੇ ਉੱਤਰ ਦਿੱਤਾ ਕਿ ਉਸ ਨੂੰ ਪਿੰਡ ਅਸਲੋਂ ਉਜਾੜ ਹੋਇਆ ਜਾਪਦਾ ਸੀ, ਕਿਉਂਕਿ ਉੱਥੇ ਹੁਣ ਕੋਈ ਕਿਸੇ ਦੀ ਗੱਲ ਨਹੀਂ ਸੁਣਦਾ, ਸਗੋਂ ਪੁੱਤਰੀ ਹੋਈ ਮੰਡੀਰ ਆਪਣੀ ਕਾਵਾਂ ਰੌਲੀ ਪਾਈ ਰੱਖਦੀ ਸੀ। ਉਸ ਨੇ ਉੱਥੇ ਜਾਣ ਤੋਂ ਇਨਕਾਰ ਕਰ ਦਿੱਤਾ। ਉਸ ਦੀ ਹਾਲਤ ਹੁਣ ਧੌਲੇ ਢੱਗੇ ਵਰਗੀ ਸੀ, ਜਿਸ ਦੀ ਕੰਨ ਉੱਪਰ ਕਾਂ ਚੁੰਝਾਂ ਮਾਰ-ਮਾਰ ਕੇ ਲਹੂ ਕੱਢ ਰਿਹਾ ਸੀ, ਪਰ ਬੁੱਢਾ ਹੋਇਆ ਢੱਗਾ ਆਪਣੇ ਲੰਮੇ ਸਿੰਗਾਂ ਨਾਲ ਉਸ ਨੂੰ ਹਟਾਉਂਦਾ ਨਹੀਂ ਸੀ। ਧੰਨਵਾਦ ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ।